ਲਓ ਜੀ, ਤੜਕੇ ਦਾ ਵੱਜ ਗਿਆ, ਤੜਕੇ ਦੇ ਵੱਜ ਗਏ 4 ਤੇ ਅਸੀਂ ਪਾਉਣ ਡਏ ਪਏ ਪੱਠੇ। ਸ਼ੈੱਡ ਚੋਂ ਡੰਗਰ ਕੱਢਤੇ ਬਾਹਰ, ਉੱਥੇ ਆਏ ਨੇ ਹਲਵਾਈ। ਆਹ ਸਾਡੇ ਗਿੱਲ ਸਾਹਿਬ ਸਾਡੀ ਹੈਲਪ ਕਰਦੇ ਆ।
ਆਪਣੇ ਹੱਥ ਨਾਲ ਡੰਗਰ ਪੱਠੇ ਨਹੀਂ ਖਾਣ ਡਏ ਸਾਲੇ ਉੱਠ।
ਕਿਉਂਕਿ ਮੈਂ ਵੀ ਨਹੀਂ ਕਦੀ ਪਾਏ। ਕੋਈ ਨਹੀਂ, ਖਾਣਗੇ, ਖਾਣਗੇ। ਇੱਥੇ ਹਲਵਾਈ ਲੱਗ ਜਾਣੇ ਆ ਜੀ ਸਾਡੇ।
ਇੱਥੇ ਹਲਵਾਈ ਲਾਉਣ ਵਾਸਤੇ ਅਸੀਂ ਕਮਰਾ ਸਾਫ਼ ਕੀਤਾ ਤੇ ਸਾਡੇ ਡੰਗਰਾਂ ਨੂੰ ਸਾਡੇ ਤੇ ਇੰਨਾ ਕੁ ਯਕੀਨ ਹੈ ਕਿ ਸਾਡੇ ਪਾਏ ਪੱਠੇ ਨਹੀਂ ਖਾਣ ਡਈਆਂ। ਆਹ ਵੇਖ ਲਓ ਸਾਹਮਣੇ ਉਦਾਂ ਖਲੋ, ਉਹ ਵੇਖ ਲਓ, ਸਾਰੀਆਂ ਦੀਆਂ ਸਾਰੀਆਂ ਪਛਾਂ ਕੇ ਖਲੋਤੀਆਂ।
ਸ਼ੌਕ 'ਚ ਚੱਲ ਗਈਆਂ, ਸ਼ੌਕ 'ਚ ਚੱਲ ਗਈਆਂ ਵੀ ਇਹ 10 ਵਜੇ ਪੱਠੇ ਪਾਉਣ ਦੇ, 4 ਵਜੇ ਤੱਕ ਹੀ ਫਿਰਦੇ।
ਇਹ ਮਤਲਬ ਇਹ ਕਿੱਦਾਂ ਹੋ ਗਿਆ
ਫਿਰ? ਕੋਈ ਨਹੀਂ।
2 ਘੰਟੇ ਲੱਗੇ ਮੱਝਾਂ ਨੂੰ ਕੋਮਾ ਚੋਂ ਬਾਹਰ ਨਿਕਲਦੇ। ਓਨੇ ਚਿਰ ਨੂੰ ਦਿਨ ਚੜ੍ਹ ਗਿਆ। ਇਹ ਆਪਾਂ ਬੰਨੇ ਨੂੰ ਕਰ ਦੇਣਾ।
ਹੈਂ?
ਇਹ ਆਪਾਂ ਬੰਨੇ ਨੂੰ ਕਰ ਦੇਣਾ।
ਕੀ ਕਰ ਦੇਣਾ?
ਬੰਨੇ ਨੂੰ ਕਰ ਦੇਣਾ, ਆਵੇ ਬਾਲਟੀ 'ਚ ਪਾ ਕੇ।
ਇਹ ਤਾਂ ਬਾਹਰ ਚੱਲ ਜਾਣਾ ਉਹਦੇ।
ਆਹੋ।
ਇਹ ਤਾਂ ਸਾਰਾ ਬਾਹਰ ਸੁੱਟ ਦੇਣਾ।
ਨਾਲ ਖੁਰਲੀਆਂ ਵੀ ਲਿਸ਼ਕਾਈਆਂ ਜਾਣਗੀਆਂ ਅੱਜ।
ਕਾਹਦੀਆਂ? ਨਹੀਂ। ਚਲੋ ਕੋਈ ਨਾ, ਉੱਠੋ ਫਿਰ, ਹੈਂ। ਚਲੋ ਵਧੀਆ, ਆ ਜਾਓ।
ਹਰ ਹਰ ਜਪ ਵਿਸਰੈ ਗੋਬਿੰਦ ਰਾਇ, ਦਿਨੋ ਦਿਨ ਘਟੀਐ। ਪੰਕਜ ਮਧ ਪੰਕ ਮਹਾ ਮਧ ਗੁੰਦਿਆ ਅੰਗ ਸੰਗ।
ਹਲਵਾਈ ਦਾ ਸਵੇਰੇ ਸਵੇਰੇ ਇੱਟਾਂ ਨਾਲ ਸਵਾਗਤ ਕਰਦੇ।
ਗੈਸ ਦੀ ਬਾਸ਼ਨਾ ਬੜੀ ਆਉਣ ਡਈ। ਕਿ ਭੱਠੀ ਕੱਲ੍ਹ ਦੀ ਪਈ ਆ?
ਨਿਰਮੀ ਨਿਰਨ ਨਿਰੈ ਛੋਡ ਜਿਨ ਨਰ ਆਏ। ਬਲਿਹਾਰੀ ਪੀਠ ਕੋ ਤੇ ਜਾਸ ਬੰਦ।
ਭੁੱਲ ਜਾਏ। ਕਬੀਰ ਮੂਤ ਦੁਆਰਾ ਸੰਖੀ ਰਾਉ ਰਾਈ ਰਸੇ ਪਾਏ। ਕਬੀਰ ਜਮ ਕਾ ਠੇਂਗਾ ਬੁਰਾ, ਉਹ ਨਹੀਂ ਸਹਿਆ ਜਾਏ। ਜੇ ਕੁਝ ਕਮਲ ਚਿਤ ਬੇਧਿਆ, ਰਾਮ ਨਾਮ ਸਮਾਓ। ਕਬੀਰ ਰੋੜਾ ਹੁਆ ਤਾਂ ਕਿਆ ਭਈਆ, ਪੰਛੀ ਕੋ ਦੁਖ ਦੇ। ਐਸਾ ਤੇਰਾ ਦਾਸ ਹੈ ਜੋ ਧਰਨੀ ਮੈਂ ਕੇਹਾ।
ਸੁਝੈ ਦੁਨੀਆ ਦੂਜੀ ਭਾਏ। ਸਾਈਂ ਮੇਰੇ ਚੰਗਾ ਕੀਤਾ, ਨਾਹੀ ਤੈ ਹਮ ਭੀ ਦਿੱਤਾ ਆਏ। ਫਰੀਦਾ ਜੀ ਜਾਣਾ ਤਿਲ ਥੋੜੜੇ, ਸੰਮੈ ਬੁੱਕ ਭਰੀ। ਜੇ ਜਾਣਾ ਸੋ ਲਗੜਾ, ਤਾਂ ਥੋੜਾ ਮਾਣ ਕਰੀ। ਜੇ ਜਾਣਾ ਲੜ ਛਿੰਝਣਾ, ਪੀੜੀ ਪਾਈ ਗੰਢ। ਵਾਰੀ ਆਪੋ ਆਪਣੀ, ਚੱਲੇ ਵਿਸਾਖ ਸੇਖ। ਫਰੀਦਾ ਚੌਧਰੀ ਬਲੰਦਿਆਂ, ਮਲਕ ਬੈਠਾ ਆਏ, ਜਗ ਕੀਤਾ ਕਰ ਲੁੱਟਿਆ, ਜੀਵੜੇ ਗਿਆ ਬੁਝਾਏ।
ਹਾਂਜੀ ਪਿੰਦਾ ਜੀ, ਕਿੱਦਾਂ?
ਹਾਂਜੀ ਵੀਰ ਜੀ, ਵਧੀਆ ਵਧੀਆ ਜੀ। ਆਪਾਂ ਮਠਿਆਈ ਲੈ ਕੇ ਆ ਗਏ ਆਂ ਜੀ।
ਠੀਕ ਹੈ ਜੀ।
ਵਾਪਸ ਆਉਂਦੇ ਆ।
ਓਕੇ ਜੀ।
ਠੀਕ ਹੈ ਜੀ।
ਅੱਜ ਜੋ ਜਨਤਾ ਨੂੰ ਖਵਾਉਣੀ।
ਸਭ ਕੁਝ ਰੈਡੀ ਹੋਇਆ ਪਿਆ ਹੈ।
ਅੱਜ ਜਨਤਾ ਨੂੰ ਖਵਾਉਣੀ ਮਠਿਆਈ।
ਅੱਜ ਜਨਤਾ ਨੂੰ ਖਵਾਉਣੀ ਹੈ ਜੀ, ਜਨਤਾ ਦੀ ਮਠਿਆਈ ਜਨਤਾ ਨੂੰ ਖਵਾ ਦੇਣੀ।
ਹਾਂ, ਆਹ ਲਓ ਜੀ।
ਚਲੋ ਓਕੇ ਆ ਜੀ, ਹੁਣ ਮੂੰਹ ਮਿੱਠਾ ਕਰਦੇ ਆ ਜਾ ਕੇ। ਬਾਏ।
ਓਕੇ ਜੀ, ਬਾਏ ਬਾਏ।
ਜੀ ਖੋਲ੍ਹਿਓ ਮਾੜੀ ਜਿਹੀ, ਥੱਲੇ ਗੰਢ ਵੱਜੀ ਜੀ। ਇਹ ਹੁਣ ਸਾਂਭ ਲਓ। ਜਦੋਂ ਉੱਧਰ ਇੱਕ ਜਣਾ ਥਾਲ ਫੜ ਲਿਓ ਤੇ ਆਹ ਫੜ ਲਿਓ।
ਕਾਰਜ ਆਵੈ ਰਾਸ, ਸੁਖ ਦਾਤਾ ਭੈ ਭੰਜਨੋ। ਸੁਖ ਦਾਤਾ ਭੈ ਭੰਜਨੋ, ਤਿਸ ਆਗੇ ਕਰ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਹਿਲੀ ਗੱਲ ਤੇ ਅਸੀਂ ਮਾਫ਼ੀ ਚਾਹੁੰਦੇ ਆਂ ਜੀ, ਸਾਡੇ ਤੋਂ ਸਵੇਰ ਦਾ ਕੋਈ ਸ਼ੂਟ ਨਹੀਂ ਹੋਇਆ ਕਿਉਂਕਿ ਬਿਜ਼ੀ ਬੜੇ ਆਂ। ਉਹ ਸਾਰੇ ਸ਼ੂਟ ਤੁਹਾਨੂੰ ਮਿਲਣਗੇ ਪਾਲ ਗਿੱਲ ਵਲੌਗਸ। ਉਹ ਮਿਲਣਗੇ ਤੁਹਾਨੂੰ ਪਾਲ ਗਿੱਲ ਵਲੌਗਸ, ਵਲੌਗਰ ਸਾਹਿਬ ਦੇ ਮਾਮੇ ਵਾਲੇ ਦੇ। ਹੁਣ ਅਸੀਂ ਪ੍ਰਾਹੁਣੇ ਲਾ ਲਏ ਇੱਧਰ।
ਚੁੱਲ੍ਹੇ ਬਣਾਉਂਦਿਆਂ ਵੀ ਸ਼ੂਟ ਕਰ ਲਿਆ, ਢਾਉਂਦਿਆਂ ਵੀ ਸ਼ੂਟ।
ਢਾਉਂਦਿਆਂ ਵੀ ਸ਼ੂਟ ਕਰ ਲਿਆ ਵਾ। ਵੇਖ ਲਓ, ਇੱਥੇ ਆਣ ਕੇ ਆਪਦਾ ਵੀਡੀਓ ਸਟਾਰਟ। ਆਹੋ।
ਸਰਪੰਚ ਆੜਾ ਖਲੋਤਾ।
ਆ ਗੋਪੀ ਤੋਂ ਥੂ ਆ, ਮਤਲਬ ਗੋਪੀ ਖੂਹ।
ਆਂਟੀ ਜੀ, ਆਹ ਮਾਂਜਾ ਇਹਨੂੰ ਫੜਾ ਦਿਓ ਜੀ।
ਆਂਟੀ, ਉਰੇ ਆਇਓ। ਲਓ ਜੀ, ਹਲਵਾਈ ਸਾਡੇ ਚੱਲ ਗਏ ਆ, ਕੰਮ ਸਾਡਾ 90% ਨਿਬੜ ਗਿਆ ਵਾ। ਔਰ ਟੈਂਟ ਟੁੰਟ ਵੇਖੋ ਤੁਸੀਂ, ਹੁਣ ਇਹ ਡੰਗਰਾਂ ਨਾਲ ਡੰਗਰ ਹੋਣ ਲੱਗੇ ਆ।
ਅਸੀਂ ਸਵੇਰ ਦੇ ਡੱਡੀ ਵਰਗੇ ਹੋਏ ਆ।
ਡੱਡੀ ਵਰਗੇ ਹੋਏ ਆ।
ਹੁਣ ਡੰਗਰਾਂ ਨੂੰ
ਹੁਣ ਆਂਟੀ ਸਾਡੀ ਆ ਗਈ, ਆਂਟੀ ਨੇ ਮਾਂਜਾ ਫੇਰ ਦੇਣਾ। ਆਹ ਮੇਰਾ ਵੀਰ ਇੱਟਾਂ ਚੁੱਕੀ ਜਾਂਦਾ ਵਾ, ਆਹ ਸਾਡੇ ਪ੍ਰਾਹੁਣੇ ਬੈਠੇ ਆ। ਤੇ ਹੁਣ ਅਗਲਾ ਪ੍ਰੋਗਰਾਮ ਤੁਹਾਨੂੰ ਰਾਤ ਨੂੰ ਵਿਖਾਵਾਂਗੇ ਜੇ ਟਾਈਮ ਲੱਗ ਗਿਆ ਤੇ। ਵਿਆਹ ਵਾਲਾ ਘਰ ਆ, ਟਾਈਮ ਨਹੀਂ ਲੱਗਣ ਡਿਆ। ਆਹ ਸਾਡਾ ਸੀਸੀ ਦੀ ਡੱਡੀ, ਆਹ ਸਾਡਾ ਵਿਪਨ ਕੁਮਾਰੀ, ਆਹ ਸਾਡਾ ਭੋਲਾ ਸੁੱਖ ਜੀ।
ਉਹ ساڈے وڈے بھین جی، جیہڑا منہ جیہا مارن ڈیا اڑ تڑکھلا والے۔
رکھ رکھ کے ساریاں رات
سویر دا ساڈا ٹائم نہیں لگا ایس کم دا، ہن ای کہ کم ول ہو گئے آں۔ جا توں مجھاں کھول کے لیا۔
جا سرپنچا، مجھاں کھول لیا۔
تیری پسکو لاہن اک۔
چاچا جی دی گل بات سناؤ۔
میں تیری میں پت، میں جیہڑا وڈا منڈا ہوندا نا، اوہ تاں کنجر ہوندا ای گھر دا سب توں وڈا۔ اوہ تاں کنجر ای آ۔ ہووے۔ ہاں۔ واہ، بس، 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 بالکل، بالکل۔ اوکے بائی جی، ٹاٹا۔ اگلا پروگرام تہانوں بعد چ ویکھاں گے۔ ٹاٹا جی، ٹاٹا، ٹاٹا۔
باقی ولاگ اسیں شام نوں۔
شاماں نوں، شاماں نوں، شاماں نوں۔
چمکیلے موہرے ویر نے دھੌਣ ਚੱਕੂਗਾ ਕਿਹੜਾ? ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਉਂਗਲਾਂ ਨਾ ਸਭ ਤੇਰਾ ਨੀ, ਦੋਏ ਤੇਰਾ ਇੱਕੋ ਜਿਹੀਆਂ, ਹੋ ਜੋ ਹੁਣੇ ਨਬੇੜਾ ਨੀ, ਦੋਏ ਤੇਰਾ ਇੱਕੋ ਜਿਹੀਆਂ, ਹੋ ਜੋ ਹੁਣੇ ਨਬੇੜਾ, ਹੋ ਜੋ ਹੁਣੇ ਨਬੇੜਾ।
ਸਾਥੋਂ ਗੱਲ ਝੱਲ ਨਹੀਂ ਹੁੰਦੀ, ਤੂੰ ਆਖੇਂ ਛੱਡ ਦੇ ਯਾਰ ਪੁਰਾਣੇ, ਸਾਥੋਂ ਛੱਡ ਨਹੀਂ ਹੋਣੇ ਜੁੰਡੀ। ਨੀ ਗੋਲੀ ਮਾਰ ਪਿਆਰਾਂ ਨੂੰ, ਉਹ ਜੱਟ ਦੀ ਜਾਨ ਭਾਵੇਂ ਤੂੰ ਮੰਗ ਲੈ ਬੇਸ਼ੱਕ ਹਾਣ ਦੀ ਏ, ਮਾੜਾ ਨਾ ਬੋਲੀਂ ਯਾਰਾਂ ਨੂੰ। ਨੀ ਜੱਟ ਦੀ ਜਾਨ ਭਾਵੇਂ ਤੂੰ ਮੰਗ ਲੈ ਬੇਸ਼ੱਕ ਹਾਣ ਦੀ ਏ, ਮਾੜਾ ਨਾ ਬੋਲੀਂ ਯਾਰਾਂ ਨੂੰ। ਨੀ ਜੱਟ ਦੀ ਜਾਨ ਭਾਵੇਂ ਤੂੰ ਮੰਗ ਲੈ ਬੇਸ਼ੱਕ ਹਾਣ ਦੀ ਏ, ਮਾੜਾ ਨਾ ਬੋਲੀਂ ਯਾਰਾਂ ਨੂੰ। ਮਾੜਾ ਨਾ ਬੋਲੀਂ ਯਾਰਾਂ ਨੂੰ। ਜਿਗਰ ਦੇ ਟੋਟੇ ਖਰੇ ਨਾ ਖੋਟੇ ਨੀ, ਜੁਗ ਜੁਗ ਜਿਉਣ ਸੋਹਣੀਏ। ਨੀ ਸਾਂਝੇ ਚੁੱਲ੍ਹੇ ਸਾਂਝੀਆਂ ਮਾਵਾਂ ਨੀ, ਪੁੱਟੂ ਹੱਥੀਂ ਕਰਦੇ ਛਾਵਾਂ ਨੀ, ਦਿਲ ਦੀਆਂ ਚੰਦ ਦਿਲ ਦੇ ਜਾਨੀ ਨੀ, ਤੱਤੀਆਂ ਲੱਗਣ ਨੇ ਅੱਜ ਲਹਿਰਾਂ ਜਿਹੜੇ ਕਰਦੇ ਸਾਡੀਆਂ।
ਸੈਰ ਕਰਾਵਾਂ ਨੀ, ਤੈਨੂੰ ਸੈਰ ਕਰਾਵਾਂ ਨੀ, ਤੈਨੂੰ ਸੈਰ ਕਰਾਵਾਂ ਨੀ। ਆ ਬੈਠ ਗੋਰੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਕੀ ਕਹਿਣਾ ਬਾਬਾ ਮੈਨੂੰ ਵੇ ਭੋਰਾ ਸ਼ਰਮ ਨਹੀਂ ਹੈ ਤੈਨੂੰ? ਕੀ ਕਹਿਣਾ ਬਾਬਾ ਮੈਨੂੰ ਵੇ ਭੋਰਾ ਸ਼ਰਮ ਨਹੀਂ ਹੈ ਤੈਨੂੰ? ਹੱਥ ਧੋ ਕੇ ਪਿੱਛੇ ਪੈ ਗਿਆ, ਹੱਥ ਧੋ ਕੇ ਪਿੱਛੇ ਪੈ ਗਿਆ, ਮੈਂ ਤੇਰੇ ਪਿੰਡੋਂ ਲੰਘੀ ਵੇ। ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਵੇ। ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਵੇ। ਮੈਂ ਪੈਦਲ ਹੀ ਚੰਗੀ ਵੇ, ਮੈਂ ਪੈਦਲ ਹੀ ਚੰਗੀ ਵੇ। ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਵੇ।
ਜਦ ਸਾਉਣ ਮਹੀਨਾ ਚੜ੍ਹ ਜਾਂਦਾ, ਓਏ ਮੁੱਲ ਪੈਂਦਾ ਬੁੱਢਿਆਂ ਪਿੱਪਲਾਂ ਦਾ, ਚਿੱਟੀ ਦਾੜ੍ਹੀ ਨਾ ਵੇਖ ਕੇ ਝੂਰ ਐਵੇਂ, ਨੀ ਕਾਲਾ ਦਿਲ ਵੀ ਹਜੇ ਹੈ ਮਿੱਤਰਾਂ ਦਾ। ਮੈਨੂੰ ਬੱਲੀਏ ਬੁੜ੍ਹਾ ਨਾ ਜਾਣ ਨੀ, ਖਾਧੀ ਮੈਂ ਖੁਰਾਕ ਪੁਰਾਣੀ। ਮੈਨੂੰ ਬੱਲੀਏ ਬੁੜ੍ਹਾ ਨਾ ਜਾਣ ਨੀ, ਖਾਧੀ ਮੈਂ ਖੁਰਾਕ ਪੁਰਾਣੀ। ਤੇਰੀ ਜੋਬਨ ਭਰੀ ਜਵਾਨੀ, ਤੇਰੀ ਜੋਬਨ ਭਰੀ ਜਵਾਨੀ ਮੈਂ ਹੱਥਾਂ ਤੇ ਟਿਕਾਵਾਂ ਨੀ। ਆ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ। ਆ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ। ਤੈਨੂੰ ਸੈਰ ਕਰਾਵਾਂ ਨੀ, ਤੈਨੂੰ ਸੈਰ ਕਰਾਵਾਂ ਨੀ। ਆ ਬੈਠ ਬੁੜੇ ਦੇ ਟਾਂਗੇ ਤੇ।
ਚੱਲਦੀ ਸੀ ਗੋਲੀ, ਦੂਜਾ ਪਰਚਾ ਵੀ ਹੋਇਆ, ਸਾਰੇ ਏਰੀਏ 'ਚ ਮਿੱਤਰਾਂ ਦਾ ਚਰਚਾ ਵੀ ਹੋਇਆ। ਜਿਹੜੇ ਬਣਦੇ ਸੀ ਨਵੇਂ ਨਵੇਂ ਵੈਲੀ।
ਜੱਟ ਕਹਿੰਦਾ ਹੋਰ ਮੈਨੂੰ ਕੀ ਚਾਹੀਦਾ, ਜੱਟ ਕਹਿੰਦਾ ਹੋਰ ਮੈਨੂੰ ਕੀ ਚਾਹੀਦਾ, ਐਵੇਂ ਗੱਲਾਂ ਬਾਤਾਂ ਵਿੱਚ ਸਮਾਂ ਨਾ ਗਵਾ।
ਸਾਨੂੰ ਦੂਰੋਂ ਹੀ ਪਛਾਣਦਾ। ਜੱਟ ਮੁੱਢ ਤੋਂ ਸ਼ੌਕੀਨ ਪੀਣ ਖਾਣ ਦਾ, ਵੱਡੇ ਬੇਲੀਆਂ ਨੂੰ ਟਿੱਚ ਕਰ ਜਾਣਦਾ। ਮਿੱਤਰਾਂ 'ਚ ਬਹਿਣਾ, ਖਿੜੇ ਫੁੱਲਾਂ ਵਾਂਗੂ ਰਹਿਣਾ, ਮਿੱਤਰਾਂ 'ਚ ਬਹਿਣਾ ਅਸੀਂ ਸਿੱਖਿਆ ਏ, ਵੀ ਕਦੇ ਢੇਰੀਆਂ ਨੀ ਢਾਹੀਆਂ।
ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਨੀ ਕੰਡ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਨਾਲ ਟਰਾਲਿਆਂ ਦੇ।
ਓ ਕਾਰ ਮਰਸਡੀ ਤੇਰੀ।
ਆਏ ਕਹਿੰਦੀ ਨਾਲ ਟਰਾਲਿਆਂ ਦੇ।
ਆਏ ਕਾਰ ਟੈਸਲਾ ਤੇਰੀ।
ਕਹਿੰਦੀ ਨਾਲ ਟਰਾਲਿਆਂ ਦੇ।
ਆਓ ਪੜ੍ਹੀਆਂ ਲਿਖੀਆਂ ਵਿਆਹ ਕੇ ਲਿਆਉਂਦਾ।
ਇਹ ਡਰਾਈਵਰ ਲਾਣਾ ਵੇ।
ਪਲਾਸਪੁਰੀ ਮੈਨੂੰ ਅਮਨਾ ਲੱਗਦਾ।
ਨਾ ਹੋਣਾ ਕਦੇ ਸਿਆਣਾ।
ਘਰੇ ਛੱਡ ਕੇ ਫਰੂਟਾਂ ਜਿਹੀ ਨਾਰ ਨੂੰ ਤੂੰ ਆਪਣੇ ਨਾਲ ਮੇਰੀ ਛੱਡ ਕੇ ਫਰੂਟਾਂ ਜਿਹੀ ਨਾਰ ਨੂੰ ਤੂੰ ਆਪਣੇ ਨਾਲ ਮੇਰੀ।
ਲੱਗ ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ। ਲੱਗ ਯਾਰੀਆਂ ਡਰਾਈਵਰਾਂ ਦੇ ਨਾਲ ਨੀ, ਕਿੱਥੋਂ ਫਿਰਦੀ ਰਕਾਨੇ ਟਾਈਮ ਭਾਲਦੀ। ਉਹ ਕਿਹੜਾ ਇੱਕ ਅੱਧਾ ਹੋਰ ਲਾ।
ਹੁੰਦੇ ਆ, ਤਾਂਹੀਓਂ ਹਰ ਫੋਟੋ ਵਿੱਚ ਯਾਰ ਹੁੰਦੇ ਆ। ਨਿੱਤੇ ਮਾੜੇ ਜਿਨ੍ਹਾਂ ਦੇ ਹੁੰਦੀ ਜਵਾਬ ਆ, ਮਿੱਤਰਾਂ ਦੀ ਗੱਡੀ ਵਿੱਚੋਂ ਬਾਹਰ ਹੁੰਦੇ ਆ। ਹੱਸ ਕੇ ਜੇ ਮਿਲੇ ਬੰਦਾ ਸਾਫ਼ ਦਿਲ ਦਾ, ਬਿਨਾਂ ਜੱਟ ਪੁੱਛੇ ਗੱਲ ਲਾਈ ਜਾਂਦੇ ਆ। ਉਹ ਕਿੰਨੇ ਫਰੇਮ ਚ ਠੰਡ ਕਰਕੇ ਯਾਰ ਨਾਲ ਫੋਟੋਆਂ ਖਿਚਾਈ ਜਾਂਦੇ ਆ। ਉਹ ਕਿੰਨੇ ਫਰੇਮ ਚ ਠੰਡ ਕਰਕੇ ਯਾਰ ਨਾਲ ਫੋਟੋਆਂ ਖਿਚਾਈ ਜਾਂਦੇ ਆ। ਸੁੱਖ ਸੰਧੂ ਤੇਰਾ ਮੇਰੇ ਲਾਜ ਰਚਿਆ ਪਿਆ। ਅੱਧਾ ਪਿੰਡ ਦਿੱਤਾ ਪੂਰਾ ਸਾਥ ਜੱਟ ਦਾ, ਅੱਧਾ ਪਿੰਡ ਮਿੱਤਰਾਂ ਤੋਂ ਬਚਿਆ ਪਿਆ। ਅੱਧਾ ਪਿੰਡ ਦਿੱਤਾ ਪੂਰਾ ਸਾਥ ਜੱਟ ਦਾ, ਅੱਧਾ ਪਿੰਡ ਸਿੱਧੂਆਂ ਤੋਂ ਬਚਿਆ ਪਿਆ।
ਪੱਟ ਨਾ ਤੂੰ ਮਾਰ ਨੈਟਵਰਕ ਤੇਰਾ, ਬਾਕੀ ਮੁੰਡਿਆਂ ਦੇ ਨਾਲੋਂ ਬੜਾ ਫਰਕ ਤੇਰਾ। ਹਾਏ ਵੇ ਪੱਟ ਨਾ ਤੂੰ ਮਾਰ ਨੈਟਵਰਕ ਤੇਰਾ, ਬਾਕੀ ਮੁੰਡਿਆਂ ਦੇ ਨਾਲੋਂ ਬੜਾ ਫਰਕ ਤੇਰਾ। ਹਾਏ ਵੇ ਕਾਹਦੀਆਂ ਬਹਾਰਾਂ ਕਿੱਥੋਂ ਕਾਹਦੇ ਹਾਸੇ ਆ, ਮੇਰਾ ਤੇਰੇ ਚ ਧਿਆਨ, ਤੇਰਾ ਪੁੱਠੇ ਪਾਸੇ ਆ। ਲਈਆਂ ਤੇਰੇ ਲਈ ਮੈਂ ਬੁਲਟ ਪ੍ਰੂਫ ਜੈਕਟਾਂ, ਤੇਰੇ ਲਈ ਮੈਂ ਬੁਲਟ ਪ੍ਰੂਫ ਜੈਕਟਾਂ।
ਇੱਕ ਵਾਰੀ ਅੱਖਾਂ ਸਾਹਮਣੇ ਪਾ ਕੇ ਵਿਖਾ, ਮੌਕੇ ਬਿਨਾਂ ਜੱਟਾ ਕਿਤੇ ਮਿਸ ਮਾਰ ਦੇ, ਮੈਨੂੰ ਚਾਰ ਪੰਜ ਗੋਲੀਆਂ ਚਲਾ ਕੇ ਵਿਖਾ। ਮੌਕੇ ਬਿਨਾਂ ਜੱਟਾ ਕਿਤੇ ਮਿਸ ਮਾਰ ਦੇ, ਮੈਨੂੰ ਚਾਰ ਪੰਜ ਗੋਲੀਆਂ ਚਲਾ ਕੇ ਵਿਖਾ। ਡੈੱਡ ਬਾਡੀ ਟੱਪਣੀ ਆ ਬੈਕ ਯਾਰਡ 'ਚ, ਟੋਇਆ ਪੁੱਟ ਲਈ ਸਾਡਾ ਰੱਖਿਆ ਹੋਇਆ ਕਾਰ 'ਚ। ਮੁੰਡਿਆਂ ਤੂਫਾਨਾਂ ਦਾ ਵੀ ਪੈਂਦਾ ਮੋੜਨਾ, ਸਿਰ ਤੇ ਮੁੰਡਾ ਤੇ ਬਾਜਾ ਤੋੜਨਾ। ਹੱਥ ਫੜ ਕੇ ਮਾਰ ਕੇ ਪਾਉਣ ਲੱਗੇ ਨਾ, ਪਿੱਛੇ ਏਦਾਂ ਦੇ ਕਾਲੀ ਪੀਣ ਚਾਹੀਦੀ। ਨੋਟਾਂ ਨਾਲ ਹੁੰਦੀ ਤੇ ਸਰਕਾਰੀ, ਹੱਥ ਹੁਣ ਦੀ ਸਕਿੱਲ ਚਾਹੀਦੀ।
ਸੱਤ।
ਨੋਟਾਂ ਨਾਲ ਹੁੰਦੀ ਤੇ ਸਰਕਾਰੀ, ਹੱਥ
ਪੂਰੀ ਸਾਕਾਂ ਦੇ ਨੇ ਤੇਰੇ ਯਾਰ 4x4 ਦੀਆਂ। ਕਰਨ ਤੜੁੱਕੇ ਦੀ ਸਰਦੀ ਤੇਰੇ ਯਾਰ 4x4 ਦੀਆਂ। ਪੂਰੀ ਸਾਕਾਂ ਦੇ ਨੇ ਤੇਰੇ ਯਾਰ 4x4 ਦੀਆਂ।
ਊਬੜ ਖਾਬੜ ਰਾਹ ਸੋਹਣਿਆ, ਪਾਈ ਫਿਰੇ ਤੂੰ ਗਾਹ ਸੋਹਣਿਆ। ਵੇ ਊਬੜ ਖਾਬੜ ਰਾਹ ਸੋਹਣਿਆ, ਪਾਈ ਫਿਰੇ ਤੂੰ ਗਾਹ ਸੋਹਣਿਆ।
ਕੰਪਿਊਟਰ ਖੇਡਣ ਤੋਂ ਪਹਿਲਾਂ ਹੀ ਹਾਰੀ ਜਾਂਦੇ ਨੇ।
ਜਮਾਂ ਰੇਸ ਨਹੀਂ ਫੜਦੇ, ਕੱਚਾ ਧੂੰਆਂ ਮਾਰੀ ਜਾਂਦੇ ਨੇ। ਜਮਾਂ ਰੇਸ ਨਹੀਂ ਫੜਦੇ, ਕੱਚਾ ਧੂੰਆਂ ਮਾਰੀ ਜਾਂਦੇ ਨੇ। ਜਮਾਂ ਰੇਸ ਨਹੀਂ ਫੜਦੇ, ਕੱਚਾ ਧੂੰਆਂ ਮਾਰੀ ਜਾਂਦੇ ਨੇ।
ਓਏ ਓਵਰਲੋਡ ਕਰ ਦਿੱਤੇ ਮੈਂ ਆਦੀ ਸੀ ਪੱਕੀਆਂ ਸੜਕਾਂ ਦੇ। ਅੱਖ 'ਚ ਪਾਏ ਰੜਕਣ ਨਾ ਪੱਟੇ ਸੀ ਜਿਹੜੇ ਮੜਕਾਂ ਦੇ।
ਮੁੱਕਦੀ ਜਾਣ ਪਲਾਟਿਆਂ ਵੇ ਤੈਨੂੰ ਕਿਤੇ ਇਗਨੋਰ ਦੀਆਂ।
ਓ ਪੂਰੀ ਸਾਕਾਂ ਤੇ ਨੇ ਤੇਰੇ ਯਾਰ 4x
ਤੇ ਜਾਣ ਦੇ ਤਰੀਕੇ ਵੱਖ ਪਾਉਣ ਦੇ ਤਰੀਕੇ, ਲੋਕੀ ਮਿਲਦੇ ਆ ਹਾਸੇ, ਅਸੀਂ ਆਹੀ ਪੁੰਨ ਕੀਤੇ। ਕੋਈ ਸਿਦਕ ਨਾ ਰਹਿੰਦੇ ਆਹੀ ਖੀਤੇ ਗੋਰੀਏ, ਦੱਸ ਦਿੰਦੇ ਆ ਸਵਾਦ ਬਿਨਾਂ ਪੀਤੇ ਗੋਰੀਏ। ਨੀ ਤੂੰ ਕਿਹੜੀ ਗੱਲ ਉੱਤੇ ਆ ਡਿਬੇਟ ਕਰਦੀ, ਭੁੱਲ ਜਾਣੇ ਵਿਦਵਾਨ ਮੇਰਾ ਚਾਚਾ ਸੁਣ ਕੇ। ਅਸੀਂ ਇਹੋ ਜਿਹੇ ਬੰਦਿਆਂ 'ਚ ਖੇਡੇ ਹੋਏ ਆਂ, ਹੋਰ ਦੱਸਦੀ ਰਹਿ ਅਸੀਂ ਵੀ ਖੜਾਕਾ ਸੁਣ ਕੇ, ਹੋਰ ਦੱਸਦੀ ਰਹਿ ਅਸੀਂ ਵੀ ਖੜਾਕਾ ਸੁਣ ਕੇ, ਦੱਸਦੀ ਰਹਿ ਅਸੀਂ ਵੀ ਖੜਾਕਾ ਸੁਣ ਕੇ। ਹੁਣ ਸੌ ਜੇ ਹੋਏ ਆ ਆਹੀ ਕੰਮ ਛੱਡ ਕੇ, ਆਪਾਂ ਬੰਦੇ ਨਹੀਂ ਛੱਡੀਦੇ ਐਵੇਂ ਕੰਮ ਕੱਢ ਕੇ। ਨੀ ਤੂੰ ਕਿਹਨਾਂ ਨਾਲ ਫਿਰਦੀ ਰਿਲੇਟ ਕਰਦੀ, ਮੇਰਾ ਦਾਦਾ ਵੰਡ ਦਿੰਦਾ ਸੀ ਡਰਮ ਕੱਢ ਕੇ। ਯਾਰ ਮਿਲਦੇ ਜਦੋਂ ਵੀ ਅਸੀਂ ਚਾਅ ਕਰਦੇ, ਜੱਟੀ ਫਿਰਦੇ ਹੱਥਾਂ ਦੀ ਹੱਥੀਂ ਛਾਂ ਕਰਦੇ। ਦੋਗਲੇ ਜੇ ਬੰਦੇ ਨਾ ਪਸੰਦ ਗੋਰੀਏ, ਗੁੱਸਾ ਥੋੜ੍ਹਾ ਯਾਰ ਜਾਨੇ ਅਸੀਂ ਤਾਂ ਕਰਦੇ। ਨਾਮ ਰੱਬ ਦਾ ਵੀ ਕੱਲੇ ਬਹਿ ਕੇ ਜਪ ਲੈਂਦੇ ਆਂ, ਨਾ ਸਟੋਰੀਆਂ ਰਕਾਨੇ ਨਾ ਦਿਖਾਵੇ ਕਰਕੇ। ਉਹਦੇ ਸਿਰ ਤੇ ਜਹਾਜ਼ ਮੇਰਾ ਉੱਡਦਾ ਪਿਆ, ਚੀਜ਼ਾਂ ਛੱਡ ਵੀ ਦਿੰਦੇ ਆਂ ਅਸੀਂ ਦਾਅਵੇ ਕਰਕੇ।
ਹਾਂ ਚਾਚਾ, ਰਹਿਣ ਦੇ। ਹਾਂ ਨਹੀਂ ਪੁੱਤ, ਇੱਕ ਹੀ ਲਾਉਣਾ। ਮੈਂ ਚਾਚਾ 5 ਮਿੰਟਾਂ 'ਚ ਲਾ ਕੇ ਆ ਗਿਆ। ਇੱਕ ਇੱਥੇ ਲਵਾਇਆ ਜੀ।
ਕੰਮ ਸਾਰੇ ਬੱਲੀਏ ਨੀ ਦੋ ਨੰਬਰ ਦੇ, ਕੰਮ ਸਾਰੇ ਬੱਲੀਏ ਨੀ ਦੋ ਨੰਬਰ ਦੇ, ਕੰਮ ਸਾਰੇ ਬੱਲੀਏ ਨੀ ਦੋ ਨੰਬਰ ਦੇ। ਪੁੱਛ ਮੇਰਾ ਹਾਲ ਨੀ, ਖਿੱਚ ਕੇ ਲਈ ਫਿਰਾਂ ਛੱਕੇ ਵਾਲੀ। ਮੈਂ ਰੱਬ ਛੱਡ।
ਸ਼ਾਮਾਂ ਨੂੰ ਇਹਨੂੰ ਆ ਸ਼ਾਮਾਂ ਨੂੰ ਵਹੁਟੀ ਨੂੰ ਬੰਨ੍ਹਣ ਮਿਲ ਜਾਂਦਾ। ਇਹਨੂੰ ਮੈਂ ਬਾਹਰ ਨਹੀਂ ਜਾਣ ਦਿੱਤਾ।